ਇਹ ਮਾਡਲ ਕਿੰਨਾ ਹੈ ਜੀ ਇਹ?
ਇਹ ਹੈਗਾ ਜੀ ਸਵਰਾਜ 1990 ਮਾਡਲ ਆ।
ਤੇ ਨੰਬਰ ਕਿੱਥੇ ਦਾ ਜੀ ਇਹਦਾ?
ਨੰਬਰ ਇਹ ਵੀਰੇ ਪਹਿਲਾਂ HR ਦਾ, ਹੁਣ ਇਹਨੂੰ ਪੰਜਾਬ ਦਾ ਨੰਬਰ ਲੱਗਿਆ ਹੋਇਆ।
ਓਕੇ, ਹੁਣ ਪੰਜਾਬ 'ਚ ਸ਼ਿਫਟ ਕਰਵਾਤਾ ਨੰਬਰ ਇਹਦਾ।
ਪੰਜਾਬ 'ਚ PB 27 Kharar ਦਾ ਨੰਬਰ ਲੱਗਿਆ ਹੋਇਆ।
ਹੂੰ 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 ਹੂੰ
ਇੰਜਨ ਗੇਅਰ ਲਿਫਟ ਕਰਾਉਂਦਾ ਐਨ ਓਕੇ ਤੇ ਪ੍ਰੋਪਰ ਕੰਮ ਸਾਰੇ ਹੋਏ ਹੋਏ ਆ। ਮਾਡਲ 90 ਨਾ ਜਾਣਿਓ, ਟਰੈਕਟਰ ਓਕੇ ਆ।
ਟਰੈਕਟਰ ਓਕੇ, ਕੰਮ ਕੱਢ ਕੇ ਦਊਂਗਾ ਚੰਗਾ ਇਹ।
ਹਾਂ, ਕੰਮ ਜੇ ਖੇਤੀਬਾੜੀ ਕਰਨ ਵਾਲੇ ਵਾਸਤੇ ਕੰਮ ਵਧੀਆ ਦਊਗਾ ਜੀ। ਮੂਹਰਲੇ ਟਾਇਰ 40 ਪੈਸੇ ਆ, ਮਗਰਲੇ 35 ਪੈਸੇ ਆ।
ਠੀਕ ਆ।
ਚਾਰੇ ਟਾਇਰ ਕੰਪਨੀ ਦੇ MRF ਦੇ ਆ। ਬੈਟਰੀ ਓਕੇ, ਸੈਲਫ ਸਟਾਰਟ ਆ, ਡੰਡਾ ਡਰਾਬਰ ਨਾਲ ਆ।
ਠੀਕ ਆ ਜੀ।
ਬਾਕੀ ਪਿੱਛੇ ਦੇ ਨਿਗਾਹ ਮਰਾ ਦੋ, ਮਗਰਾੜ ਮਰੂੜ ਐਨ ਓਕੇ ਆ।
ਮਗਰਾੜ ਵਗੈਰਾ ਸਾਰਾ ਕੁਝ ਓਕੇ ਹੈ ਜੀ ਇਹਦਾ।
ਨਵੇਂ ਲੱਗੇ ਹੋਏ ਆ। PB 27 number ਹੈ, 4553।
ਠੀਕ ਆ।
ਲਿੰਕਾਂ ਤੇ ਜਿਹੜੇ ਲੇਬਲਿੰਗ ਜੈਕ ਆ, ਇਹ ਨਵੇਂ ਲੱਗੇ ਹੋਏ ਆ।
ਕਿੰਨਾ ਸੋਹਣਾ ਟਰੈਕਟਰ ਸਾਫ ਸੁਥਰਾ ਪਿਆ ਜੀ। ਤੇ ਉਹ ਤੋਂ ਇਲਾਵਾ ਨੰਨੀ ਵੀਰ, ਜੇ ਮੈਂ ਇਹਦੀ ਕੀਮਤ ਦੀ ਗੱਲ ਕਰਾਂ, ਮਾਰਕੀਟ ਦੇ ਵਿੱਚ ਨਾ ਇਹ ਆਪਾਂ ਨੂੰ 1.45 ਜਾਂ 1.5 ਲੱਖ ਦੇ ਲਾਗੇ ਛਾਗੇ ਮਿਲਦਾ, ਤੇ ਆਪਾਂ ਨੇ ਕੀਮਤ ਕਿਆ ਦੇਣੀ ਵੀਰੇ ਇਹਦੀ?
ਇਹ ਲੱਖ ਰੁਪਏ ਦੇ ਦਾਂਗੇ ਜੀ, ਪੂਰੇ 1 ਲੱਖ ਦਾ।
ਫਲੈਟ ਰੇਟ ਲੱਖ ਰੁਪਏ।
ਬਾਕੀ ਆਏ ਤੇ ਬੰਦੇ ਦਾ ਮਾਣ ਤਾਣ ਵੀ ਕਰੂੰਗੇ।
ਤੇ ਬਾਕੀ ਜੇ ਮਾਨ ਤਾਨ ਵੀ ਹੋ ਜਾਏਗਾ ਜੀ।
ਹਾਂਜੀ।
ਤੁਸੀਂ ਆਓ, ਗੱਲ ਕਰੋ ਮੌਕੇ ਤੇ, ਜੋ ਤੁਹਾਡਾ ਮਾਨ ਤਾਨ ਬਣੂਗਾ ਆਪਾਂ ਤੁਹਾਡਾ ਉਹ ਵੀ ਕਰ ਦਾਂਗੇ। ਤੇ ਆਪਾਂ ਆਪਣੇ ਇੰਜਨ ਵਗੈਰਾ ਚੈੱਕ ਕਰਵਾ ਦੇ, ਸਾਰਾ ਕੁਝ ਵਧੀਆ ਟਿਪ ਟੋਪ ਆ, ਕੋਈ ਖਰਾਬੀ ਖਰੂਬੀ ਤਾਂ ਨਹੀਂ ਵੀਰੇ ਇਹ ਚ?
ਨਾ ਜੀ ਨਾ, ਸੈਲਫ ਸਟਾਰਟ ਐਨ ਇੰਜਨ ਗੇਅਰ ਲਿਫਟ ਦਾ ਓਕੇ, ਤਸੱਲੀ ਕਰਕੇ ਚਲਾ ਕੇ ਲੈ ਜਾਵੇ ਬੰਦਾ।
ਵਧੀਆ, ਬਿਲਕੁਲ ਜੀ। ਤੁਸੀਂ ਆਓ, ਚੈੱਕ ਕਰੋ ਆ ਕੇ ਜੀ, ਤਸੱਲੀ ਕਰੋ, ਗੇਅਰ ਗੂਰ ਲਿਫਟ ਕਰੋ, ਸਾਰਾ ਕੁਝ ਚੱਲਦਾ ਜੀ ਇਹਦਾ। ਤੇ ਕੀਮਤ ਹੈਗੀ 1 ਲੱਖ, ਬਾਕੀ ਮੌਕੇ ਤੇ ਮਾਨ ਤਾਨ ਵੀ ਕਰ ਦਾਂਗੇ ਜੀ ਆਪਾਂ। ਤੇ ਲੋਕੇਸ਼ਨ ਨੋਟ ਕਰ ਲਓ ਜੀ, ਲੋਕੇਸ਼ਨ ਹੈਗੀ ਜੀ ਆਪਣੀ ਚਮਕੌਰ ਸਾਹਿਬ, CHAUHAN TRACTOR ਵਾਲੇ, ਤੇ ਥੱਲੇ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਲਓ। ਧੰਨਵਾਦ ਜੀ।